ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਉਹ ਵੀਰੋ? ਤੇ ਕਰ ਦਈਏ ਵੀਡੀਓ ਸਟਾਰਟਿੰਗ ਆਪਾਂ ਤੇ ਚੱਲਦੇ ਆ ਮਨਪ੍ਰੀਤ ਕੋਲੇ ਉਧਰ ਹਨਾ, ਤੇ ਚੱਲ ਕੇ ਕਰਦੇ ਆ ਕੋਈ ਕੰਮ ਧੰਦੇ ਮਨ ਹੋਇਆ ਤਾਂ ਤੇ ਤੁਹਾਨੂੰ ਦਿਖਾਉਣੇ ਚੱਲ ਕੇ ਫਿਰ ਤੇ। ਲਓ ਮੇਰੇ ਵੀਰੋ, ਤੇ ਆ ਗਿਆ ਆਪਾਂ ਇੱਧਰ ਕਬੂਤਰਾਂ ਨਾਲ ਘਰੇ ਤੇ ਛੱਡੀ ਪਿਆ ਮਨਪ੍ਰੀਤ। ਅੱਜ ਤਾਂ ਟਾਈਮ ਨਾਲ ਹੀ ਮਿਲਦਾ ਆ, ਬੈਠੂ ਜਾ ਕੇ ਬਾਇਆ ਬਾਇਆ ਤੂੰ। ਤੇ ਆ ਬੈਠੀ ਆਪਣੀ ਹਰੀ ਕਾਂ ਕੰਤਰਾਂ ਵਾਲੀ ਤੇ ਨਹੀਂ ਗਲਾ ਹਰੇ ਟੂਸੇ ਹਰੀ ਟੌਰੀ ਵਾਲੀ, ਇਹ ਕੋਲੇ ਆਈ ਬੈਠੀ ਜਮਾਂ ਤੇ ਛਤਰੀ ਨੀਵੀਂ ਕਰਕੇ ਲਾਈ ਪਈ ਐ, ਛਤਰੀ ਤੇ ਬਹਿੰਦੀ ਨਹੀਂ। ਤੇ ਦੋ ਤਾਂ ਫਿਰਦੀਆਂ ਕਬੂਤਰੀਆਂ ਆਪਣੀਆਂ, ਉਹ ਜੇ ਹੁਣ ਦਿਸ ਗਈਆਂ ਤਾਂ ਮੈਂ ਦਿਖਾ ਦੂੰਗਾ ਮਾੜੀਆਂ ਮੋਟੀਆਂ ਜੀਆਂ। ਵੈਸੇ ਚੱਲ ਮੈਂ ਦੋ ਮਿੰਟ ਵੀਡੀਓ ਵੂਡੀਓ ਬਣਾ ਲਈਏ, ਮਾੜੀ ਮੋਟੀ ਅਪਡੇਟ ਦੇ ਦਿਆ ਕਰਕੇ। ਤੇ ਉਹ ਇੱਕ ਤਾਂ ਛੱਡੀ ਇੱਕ ਗੁਲਾਬੀ ਕੰਤਰਾਂ ਵਾਲੀ ਤੇ ਇੱਕ ਹਰੀ ਟੌਰੀ ਵਾਲੀ, ਤੇ ਹੁਣ ਤਾਂ ਮੈਨੂੰ ਦੋਨੇ ਨਹੀਂ ਦੀਂਦੀਆਂ ਜੇ। ਤੇ ਬਾਕੀ ਵੇਹਣੇ ਕੋਈ ਹੋਰ ਬਈ ਬਾਬੇ ਕੰਮ ਕੁਮ ਕੋਈ ਵੇੜਦੇ ਆ, ਕੋਈ ਕਰਦੇ ਆ ਕੰਮ ਧੰਦਾ ਤੇ ਦਿਖਾਉਣੇ ਤੁਹਾਨੂੰ ਵੀ। ਕੋਈ ਸੋਚੀ ਜਾਂਦਾ ਮੈਂ ਕੰਮ ਆ ਕੀ ਕਰੀਏ ਕੀ ਕਰੀਏ, ਕੋਈ ਤੱਕ ਹੀ ਨਹੀਂ ਆਉਂਦੀ ਵੀ ਕੰਮ ਕਿਹੜਾ ਕਰੀਏ। ਤੇ ਕਬੂਤਰੀਆਂ ਮੈਨੂੰ ਹੁਣ ਦੋਨੇ ਨਹੀਂ ਦਿਸ ਰਹੀਆਂ, ਇਹ ਕਿੱਥੇ ਐ ਇਹਦੀਆਂ ਨਹੀਂ ਆ। ਬਸ ਉਹ ਕੱਲ੍ਹ ਦੀ ਬਾਹਰ ਆ, ਉਹ ਆਪਣੀ ਹਰੀ ਹਰੇ ਟੂਸਿਆਂ ਵਾਲੀ, ਠੀਕ ਹੈ। ਉਹ ਕੱਲ੍ਹ ਦੀ ਵਾਰ ਆਪਾਂ ਕੱਲ੍ਹ ਪਹਿਲਾਂ ਉਹ ਨਿੰਮ ਤੇ ਉੱਥੇ ਬਹਿ ਗਈ ਸੀਗੀ, ਤੜਕੇ ਮਨਪ੍ਰੀਤ ਕਹਿੰਦਾ ਇੱਥੇ ਆਹ ਨਿੰਮ ਤੇ ਬਹਿ ਗਈ ਸੀ, ਇੱਥੇ ਹੁਣ ਉੱਠ ਕੇ ਕਹਿੰਦਾ ਇੱਥੇ ਬਹਿ ਗਈ, ਕਹਿੰਦਾ ਉਹ ਘਰੇ ਰੋਟੀ ਰਾਟੀ ਖਾਣ ਗਿਆ ਗਾ। ਤੇ ਮੈਂ ਆ ਆਹ ਫਿਰਦੀ ਤੇ ਆਪਣੀ ਹ- ਹਰੀ ਉਹ ਪੂ ਦੂਜੇ ਕੀ ਕਹਿੰਦੇ ਟੌਰੀ ਵਾਲੀ ਭੈਣ ਦੀ ਯਾਰ ਦੀ, ਇਹ ਆ ਜਾਂਦੀ। ਬਲਰ ਹੋ ਗਿਆ, ਬਲਰ ਹੋ ਗਿਆ, ਬਲਰ ਹੋ ਗਿਆ ਭੈਣ ਬਾਈ ਇਹ ਹੋਇਆ। ਇੱਕ ਅੰਤਰਾਂ ਦੇਖੋ ਫਿਰ ਆਪਣੀ ਆਹ ਉਹੀ ਠੱਪੇ ਮਾਰਦੀ, ਇਹ ਉਹ ਲੰਘ ਗਈ। ਚਲੋ ਕੋਈ ਨਹੀਂ ਬਾਬਿਓ, ਤੇ ਦਿਖਾਉਣੇ ਤੁਹਾਨੂੰ ਫਿਰ ਤੇ ਕਰਦੇ ਆ ਸ਼ੇਅਰ ਤੁਹਾਡੇ ਨਾਲ ਕੰਮ ਧੰਦਾ ਕੋਈ। ਤੇ ਕਿਨਾ ਬੈਠੇ ਆਰਾਮ ਨਾਲ Kabootar ਕਬਾਤਰ ਵੇਖ ਲਈਏ। ਲਓ ਬਾਬਿਓ, ਜਿਹੜੀ ਆਪਣੀ ਕਬੂਤਰੀ ਉਹ ਇੱਥੇ ਬੈਠੀ ਸੀ ਨਾ, ਉਹ ਉੱਡ ਕੇ ਆਹ ਜਮਾ ਕੋਲੇ ਆ ਕੇ ਬਹਿ ਗਈ ਮੇਰੇ, ਆਹ ਬੈਠ ਗਈ। ਤੇ ਆਪਾਂ ਉਹ ਛਤਰੀ ਲਾ ਲਈਏ, ਲਾ ਕੇ ਛਤਰੀ ਤੇ ਨੇੜੇ ਲਾ ਦਈਏ, ਉਹ ਉੱਥੇ ਤਾਂ ਲੋਟ ਰਹਿਣਾ। ਇਹ ਆ ਇੱਥੇ ਆਹ ਪੋਰ ਚਲਾ ਰਹਿਣਾ, ਇੱਥੇ ਪੋਰ ਆਪਣਾ। ਤੇ ਕੀ ਚੱਲ ਛਤਰੀ ਛਤਰੀ ਚੱਸ ਨਹੀਂ ਕਰਦੀ ਜਮਾ ਵੀ, ਉਹਨੇ ਰੰਗ ਰੁੰਗਾ ਮੰਨਦੀ ਹੈ ਖਣੀ ਕੀ ਮੰਨਦੀ ਹੈ, ਪਰ ਛਤਰੀ ਦੀ ਸਿੱਧਾ ਖੁੱਡਿਆਂ 'ਚ ਚੱਸ ਕਰਦੀ ਹੈ, ਸਿੱਧੇ ਖੁੱਡਿਆਂ 'ਚ ਉਤਰੂਗੀ ਜਦੋਂ ਉਤਰੇ। ਪਹਿਲਾਂ ਉਹਦੇ ਇੱਥੇ ਬਈ ਟੈਂਕੀ ਤੇ ਟੈਂਕੀ ਸਿੱਧੀ ਗੇਟ ਖੋਲਤਾ ਮਨਪ੍ਰੀਤ ਨੇ, ਸਿੱਧੀ ਅੰਦਰ ਵੱਜੀ। ਹੁਣ ਉੱਥੇ ਕਬੂਤਰ ਨੂੰ ਦਿਖਦੇ ਐ ਬੋਲਦੇ ਵੀ, ਠੀਕ ਆ, ਤੇ ਉੱਧਰ ਚੱਸ ਕਰਦੀ ਐ। ਤੇ ਛਤਰੀ ਆਪਾਂ ਉੱਧਰ ਲਾ ਦਿੰਦੇ ਆ। ਤੁਹਾਨੂੰ ਆਖਿਆ ਨਾ ਵੀ ਮੈਂ ਇਹ ਕਰਦੇ ਖੁੱਡਿਆਂ 'ਚ ਚੱਸ। ਲੈ ਹੁਣ ਸਿੱਧੇ ਜੰਗਲੇ ਨੂੰ ਆ ਕੇ ਲਾਉਂਗੀ, ਉਧਰੋਂ ਕਬੂਤਰ ਦੀਂਦੇ ਐ ਤੇ ਇੱਥੇ ਆ ਕੇ ਬਹਿ ਜਾਂਦੀ, ਇੱਧਰੋਂ ਵੇ- ਉੱਧਰ ਵੇਖਦੀ, ਉੱਧਰ ਜਾ ਕੇ ਬਹਿ ਜਾਂਦੀ ਹੈਗੀ। ਤੇ ਛਤਰੀ ਚੱਸ ਜਮਾਂ ਨਹੀਂ ਕਰਦੀ ਉਹਨੇ। ਹੁਣ ਇਹਦਾ ਹੱਲ ਕੀ ਹੈ? ਨਾ ਐਂ ਫੜਨੀ ਨਹੀਂ, ਸਿੱਧੀ ਛਤਰੀ ਤੇ ਆਵੇ ਪਹਿਲਾਂ ਸਭ ਤੋਂ ਪਹਿਲਾਂ। ਕਬੂਤਰ ਗੁੜਕੇ ਦਿਸ ਜਾਂਦੇ ਆ, ਵਾ ਉੱਧਰ ਜਾਂ ਇੱਧਰ ਹੋ ਗਈ, ਇੱਧਰ ਹੋ ਗਈ, ਐਂ ਚੱਸ ਕਰੀ ਜਾਂਦੀ ਭੈਣ ਨੇ ਦੀ। ਇਹ ਲੈ ਲੈ ਵੇਖੀ, ਲੈ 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 ਦੱਸ, ਲੈ ਲੈ ਜਮਾਂ ਹੀ ਕਮਾਲ ਹੋਈ ਪਈ, ਜਮਾਂ ਹੀ ਕਮਾਲ ਹੋਈ ਪਈ ਦੀ। ਚਲ ਮਨਪ੍ਰੀਤ ਨੂੰ ਫੋਨ ਲਾਉਣਾ ਕਰਾਂ ਮੈਂ ਤੇ ਵੇਹਨੇ ਆ ਫਿਰ ਪੁੱਛਦੇ ਨੂੰ ਵੀ ਇਹਦਾ ਐਂ ਲੱਛਣ ਕਰੀ ਜਾਂਦੀ ਨਾ। ਲਓ ਬਾਬਿਓ, ਤੇ ਚੱਲ ਪਏ ਮਨਪ੍ਰੀਤ ਕੋਲੇ ਖੇਤ। ਉਹ ਨੀਰਾ ਵੱਢੀ ਜਾਂਦਾ, ਮੈਂ ਨਾ ਟਾਇਰ ਤੇ ਟਰਾਲੀ ਲੈ ਕੇ ਆਉਣਾ, ਗੱਡੀ ਅੱਜ ਹੈ ਨੀ ਗੀ। ਨੀਰਾ ਕੱਢ ਕੇ ਉਹ ਤੇ ਲੱਭ ਕੇ ਲਿਆਉਣਾ। ਤੇ ਆਪਣੀ Kabootar ਇੱਕ ਤਾਂ ਬੈਠੀ ਆ ਤੇ ਇੱਕ ਉੱਡੀ ਫਿਰਦੀ ਹੈਗੀ, ਆਹ ਹਰੀ ਟੌਰੀ ਵਾਲੀ। ਤੇ ਚਲੋ ਫਿਰ ਚੱਲਦੇ ਆਂ ਖੇਤ ਉਹਦੇ ਕੋਲੇ ਤੇ ਤੁਹਾਨੂੰ ਕਰਦੇ ਆਂ ਸ਼ੇਅਰ। ਲਓ ਜੀ, ਆ ਗਏ ਖੇਤ। ਲਿਆਂਦੀ ਸਕਾਰਪੀਓ, ਲਿਆਂਦੀ ਲਿਆਂਦੀ। ਅੰਦਰ ਲਿਆਵਾਂ, ਅੰਦਰ ਲਿਆਉਂਗਾ, ਵਿਹਲਾ ਹੀ ਪਿਆ। ਹਾਂ, ਅੰਦਰ ਪਾ ਲਾਂਗੇ ਆਪਾਂ ਨੀਰਾ। ਲਓ ਮੇਰੇ ਵੀਰੋ, ਤੇ ਆ ਗਏ ਆਪਾਂ ਇੱਧਰ ਘਰੇ, ਨੀਰਾ ਨੂਰਾ ਲਿਆਏ ਮਨਪ੍ਰੀਤ ਨੇ ਜਾ ਕੇ। ਤੇ ਹੁਣ ਫੇਰ ਚੱਲਣਾ ਉਹਦੇ ਕੋਲੇ, ਸੱਦੀ ਜਾਂਦਾ ਵੀ ਘਰੇ। ਆਹ ਕਿਹੜਾ ਉੱਡ ਪਈ, ਉੱਡ ਪਈ। ਲਓ ਮੇਰੇ ਵੀਰੋ, ਤੇ ਆ ਗਏ ਸੀਗੇ ਘਰੇ ਆਪਾਂ, ਤੇ ਆਪਣੇ ਆਹ ਕਬੂਤਰਾਂ ਵਾਲੇ ਪਿੰਜਰੇ ਦੀ ਕਰ ਦਈਏ ਸਾਫ ਸਫਾਈ, ਤੇ ਨਾਲ ਤੁਹਾਨੂੰ ਦਿਖਾਉਣੇ ਆ ਬੱਚੇ ਆਪਣੇ, ਠੀਕ ਆ, ਵੀ ਕਿਵੇਂ ਕੁਛ ਹੈ। ਵੀ ਮੈਂ ਤਾਂ ਗੱਪ ਨਹੀਂ ਮਾਰਦਾ ਸਮਾਗ, ਨਾ ਵੇਖਿਆ ਨਾ ਵਿਖਾਇਆ ਕਿਸੇ ਨੂੰ। ਤੇ ਅੱਜ ਸਫਾਈ ਸਫੂਈ ਕਰਕੇ ਦੀ ਤੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ। ਤੇ ਭਾਲ ਲਈਏ ਆਪਣੀ ਕਰੰਡੀ ਕਿੱਥੇ ਸੀ ਬਿੱਠਾਂ ਬੁੱਠਾਂ ਪੱਟਣ ਨੂੰ। ਇੱਥੇ ਸਮਾਨਾ ਇੱਥੇ ਇੱਥੇ। ਚਲੋ ਕਰਾਂ ਨੇ ਭਾਲ ਲਈਏ ਸਮਾਨ ਆਪਣਾ, ਇਕੱਠਾ ਕਰ ਲਈਏ ਤੇ ਕਰਦੇ ਆ ਕੰਮ ਸ਼ੁਰੂ ਫਿਰ ਸਫਾਈ ਵਾਲਾ ਆਪਣਾ, ਤੇ ਦਿਖਾਉਣੇ ਤੁਹਾਨੂੰ। ਕਰੋ ਆਪਣਾ ਨਿੱਕੂ ਬੱਚਾ ਚੈੱਕ, ਨਿੱਕੂ ਬੱਚਾ ਸਾਡਾ ਬੱਚ ਬੱਚ ਵਿੰਗੜੀਏ ਬੱਚ। ਬਾਹਰ ਕੱਢ ਕੇ ਵੇਖੀ ਬਾਬੇ, ਚਲਾ ਤਾਂ ਬਾਹਲੇ ਛੋਟੇ ਹਨਾ, ਤੇ ਇਹਨਾਂ ਨੂੰ ਬਾਹਰ ਬਹਾ ਕੇ ਵੇਹਣਾ ਕੱਲੇ ਨੂੰ ਉਹਨਾਂ ਕੋਲੇ ਮੈਂ, ਤੇ ਵੇਹਣੇ ਆ ਵੀ ਕੀ ਰਿਸਪੌਂਸ ਆਉਂਦਾ ਹੈਗਾ ਨਾ। ਰਲ ਗਿਆ ਨਾਲ ਹੀ। ਹੂੰ ਲੈ ਭਾਣਾ ਨਾ ਬਜੂਈਆ। ਲੈ ਵੀ ਆਹ ਨਿੱਕਾ ਬੱਚਾ ਆਪਣਾ, ਕਰ ਲਓ ਚੈੱਕ ਹੁਣ। ਇੱਕ ਬੱਚਾ ਨਿੱਕਾ ਇਧਰ ਮੂੰਹ ਬਾਹਰ ਕੱਢ ਲਿਆ ਮੈਂ ਫੜ ਕੇ। ਨਹੀਂ ਤੇ ਹੋਰ ਉਹ ਭਾਂ ਨਾ ਸੁੱਟੋ ਜਾਂ ਮੱਧੀ ਜਾਂਦਾ ਨੂੰ। ਕਰਤੀ ਆਪਣੇ ਪਿੰਜਰੇ ਦੀ ਵੀ ਸਫਾਈ, ਠੀਕ ਆ, ਕਰੋ ਚੈੱਕ। ਗੰਦ ਪਹਿਲੇ ਜੇ ਬਹੁਤ ਵੱਜੇ ਪਿਆ ਸੀ ਤੇ ਬੱਚਾ ਆਪਾਂ ਅੰਦਰ ਹੀ ਕਰਦਾ ਆਪਾਂ, ਕਿਉਂਕਿ ਚਿੱਟਾ ਉਹ ਮਾਰਦਾ ਉਹਨੂੰ। ਤੇ ਆ ਥੋੜ੍ਹੀਆਂ ਹੀ ਬਿੱਠਾਂ ਗਈਆਂ, ਕੋਈ ਪਿੰਜਰਾ ਛੋਟਾ ਹੀ ਆ, ਫਿਰ ਬਾਹਲਾ ਗੰਦ ਪਲ ਤਾਂ ਹੁੰਦਾ ਨਹੀਂ ਰਹਿਣਾ। ਚਲੋ ਨਹਾਈਏ ਤੇ ਚੱਲੀਏ ਫਿਰ ਮਨਪ੍ਰੀਤ ਕੋਲੇ। ਫੋਨ ਆਇਆ ਸੀ ਮਨਪ੍ਰੀਤ ਦਾ ਵੀ, ਤੇ ਵੇਹਣੇ ਆ ਕੀ ਕਹਿੰਦਾ ਗਾ। ਚਲੋ ਚੱਲੀਏ ਫਿਰ। ਉਹ ਵੀ ਮੇਰੇ ਵੀਰੋ, ਤੇ ਨਾ ਪਹਿਲਾਂ ਖੁੱਡਾਂ ਦੀ ਸਫਾਈ ਕਰੀ, ਹੁਣ ਕਰੀ ਆਪਦੀ ਸਫਾਈ। ਤੇ ਜਾਕਟ ਪਿੱਛੇ ਮੈਂ ਜਾਕਟ ਪਾ ਲਈ, ਚੇਂਜ ਕਰ ਲਈਏ ਥੋੜ੍ਹੀ ਡਰੈਸ, ਤੇ ਉਨੀ ਠੰਡ ਵੀ ਹੈ ਨਹੀਂ, ਵੈਸੇ ਹੀ ਪਾ ਲਈ, ਬਸ ਦੋ ਚਾਰ ਦਿਨ ਹੀ ਰਹੀ ਠੰਡ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ ਤੇ ਵੇਹਣੇ ਆ, ਹਜੇ ਆਪਣੀ ਬੈਠੀ ਨਹੀਂ ਕਾਂਤਰਾਂ ਵਾਲੀ, ਕੋਬਾ ਹੀ ਫੜਿਆ ਤੇਰੀ ਸਾਹਮਣੇ। ਤੇ ਚਲੋ ਚੱਲ ਕੇ ਕਰਦੇ ਫਿਰ ਸ਼ੇਅਰ। ਫਿਰ ਕਹਿੰਦੇ ਇੱਧਰ ਨੂਰ ਆਈ ਹੋਈ ਹੈ ਖੰਡ ਸਾਡੀ, ਕੀ ਕਰ ਰਹੀ ਹੈ?
ਮੁੰਡਾ ਕੰਮ ਬਹੁਤ ਸੋਹਣਾ ਕਰੀ ਜਾਂਦਾ, ਵੇਖੋ ਇੱਧਰ। ਆ ਤੇਰੀ ਤੂੰ ਲਾਈ ਐ, ਤੇਰੀ ਮਿੱਠੀ ਲੈਣ ਜੀ ਕਰਦਾ ਤੈਨੂੰ ਸਹੀ ਸਨ, ਇੰਨੇ ਸੋਹਣੇ ਕੰਮ ਕਰਦਾ ਤੂੰ।
ਅੱਛਾ।
ਇਹ ਗਾਂਧੀ ਸੀ ਮੁੰਡੇ ਨੇ, ਚੋਬਰ ਨੇ ਸਾਰਾ ਹੀ ਸੈਟਿੰਗ ਕਰਤੀ ਆਉਣ ਸਾਰੀ ਨੇ। ਨਹੀਂ ਮੁੰਡਿਆ, ਸਹੀ ਹੈ ਤੂੰ, ਪਰ ਤੂੰ ਜਿਹੜੀ ਵਿੱਚ ਦੀ ਵਹਿਬਤ ਕਰਦਾ ਨਾ ਤੂੰ, ਥੋੜੀ ਉਹ ਮਾੜੀ ਐ। ਤੇ ਲਓ ਬਾਬਿਓ, ਜਿਹੜੀ ਆਪਣੀ ਕਬੂਤਰੀ ਬੈਠੀ ਆ ਉਹ ਸਾਹਮਣੇ ਇਹ ਛੋਟੇ ਪਿੰਜਰੇ 'ਚ, ਤੇ ਉਹਨੂੰ ਡੋਲੀ 'ਚ ਕਰ ਦਈਏ ਤੇ ਡੋਲੀ ਕਰ ਲਈਏ ਧੁੱਪੇ ਤੇ ਫਿਰ ਵਿੱਚ ਛੱਡ ਦਈਏ ਉਹਨੂੰ, ਤੁਹਾਨੂੰ ਦਿਖਾਉਣੇ ਆ। ਚਲੋ ਸੁੱਜੀ ਪਈ ਆ?
ਹੋਰ
ਨਹੀਂ ਨਹੀਂ, ਸਹੀ ਓਕੇ ਆ। ਲਓ ਬਾਬਿਓ, ਤੇ ਇਹ ਛੱਡ ਦਈਏ ਆਪਾਂ ਕਬੂਤਰੀ ਆਪਣੀ। ਲਓ ਜੀ, ਕਰੋ ਚੈੱਕ ਆਪਣੀ ਡੋਲੀ 'ਚ ਪਹਿਲਾ ਪੈਰ ਇਹਨੇ ਧਰਿਆ ਰਾਣੀ ਨੇ ਆਪਣੀ ਨੇ। ਤੇ ਕਰ ਦਈਏ ਲੌਕ ਸਮਾਰ ਕੇ ਆਪਾਂ ਪਿੰਨ ਪੁੰਨ ਪਾ ਦਈਏ ਨਾ, ਇਹ ਐਵੇਂ ਮੁੜ ਕੇ ਕੀ ਕਿ ਨਹੀਂ। ਚਲੋ ਬਾਬਿਓ, ਓਕੇ ਰਿਪੋਰਟ ਆਈ। ਤੇ ਚੋਬਰ ਲੱਗਿਆ ਪਿਆ ਹੈ।
ਜਾਓਗੇ ਕਿੱਥੇ ਹੁਣ ਤੁਸੀਂ? ਜਾਓਗੇ ਕਿੱਥੇ ਤੁਸੀਂ?
ਕਿਹਨੇ ਜਾਣਾ? ਮੈਂ ਕਿੱਥੇ ਜਾਣਾ?
ਜਾਣਾ ਨਹੀਂ ਹੈਗਾ ਕਿਤੇ?
ਮੈਂ ਨਹੀਂ ਕਿਤੇ ਜਾਣਾ ਗਾ।
ਜੇ ਗਏ ਤਾਂ ਬਦਾਮ ਲੈ ਆਓ।
ਬਦਾਮ ਤਾਂ ਲੈ ਕੇ ਆਵਾਂਗੇ।
ਠੀਕ ਹੈ।
ਤੇ ਚਲੋ ਨਿਬੜੀਏ ਕੰਮ ਮੁੰਡੇ ਨਾਲ ਲੱਗ ਕੇ। ਪਹਿਲਾਂ ਤਾਂ ਸਫਾਈ ਦੇਖੋ ਮੁੰਡੇ ਦਾ, ਕਾਗਜ਼ ਅੱਗ ਲਾ ਕਾਗਜ਼ ਨੂੰ ਬੈਂਗਣ ਰਾਮ। ਪਹਿਲਾਂ ਤਾਂ ਮੁੰਡੇ ਦੀ ਸਫਾਈ ਦੇਖੋ ਵੀ। ਤੇ ਤੇ ਬਾਕੀ ਹੁਣ ਅੱਗ ਲਾਉਣ ਲੱਗ ਗਿਆ, ਅੱਗ ਲਾਉਣੀ ਹੈ, ਜਿਆਦੇ ਗੰਦ ਹੋਇਆ ਪਿਆ। ਤੇ ਇਹਨੂੰ ਅੱਗ ਲਾ ਓਏ, ਕਾਗਜ਼ ਨੂੰ ਅੱਗ ਲਾ ਦੇ।
ਮਿੱਟੀ ਹੈ ਜੀ।
ਮਿੱਟੀ ਨਹੀਂ, ਸਮਾਨ ਹੈ ਚ।
ਓ ਮਾਈ ਗॉड।
ਹਾਂ ਹਾਂ, ਅੱਗ ਲਾ ਦਈਏ ਬਾਬੇ, ਕੋਈ ਨਹੀਂ, ਫੇਰ ਦਿਖਾਉਣੇ ਸਾਨੂੰ। ਅਰੇ ਵੀਰੋ, ਤੇ ਇੱਧਰ ਸਾਡੀ ਖੰਡ ਵੀ ਪਹਿਲਾਂ ਆਈ ਹੋਈ ਹੈ। ਤੇ Kabootar ਕਾਹਤੋਂ ਬੰਨਦਾ ਮੁੰਡਿਆ?
ਉਹ ਯਾਰ ਲਗਾ Kabootar ਆ ਬੈਠਾ ਕਿਸੇ ਦਾ। ਮੈਂ ਇੱਧਰੋਂ ਆਇਆ ਪਹਿਲਾਂ, ਇੰਨੇ ਹੀ ਕੋਠੀ ਤੇ ਬੈਠਾ ਸੀ।
ਫ ਅੱਛਾ, ਫੜ ਲਈਏ ਇਹਨੂੰ ਫਿਰ। ਬਾਬੇ ਆ ਬੈਠਾ ਇੱਧਰ ਨਵਾਂ Kabootar, ਪਤਾ ਨੀ ਕਿਹਦਾ ਹੈ, ਤੇ ਫੜਨ ਦੀ ਕਰਦੇ ਆ ਕੋਸ਼ਿਸ਼ ਇਹਨੂੰ ਆਪਾਂ, ਠੀਕ ਆ।
ਨਿਊ ਕੈਸ਼ Pigeon
ਤੇ ਆ ਸਾਹਮਣੇ ਬੈਠਾ ਤੁਸੀਂ ਵੇਖ ਸਕਦੇ ਹੋ, ਇਹ ਆ ਕਰੋ ਚੈੱਕ। ਲਗਾ ਹੀ ਆ ਹਨਾ, ਟੋਪੀ ਵਾਲਾ ਹੈ ਪੂਰਾ, ਟੋਪੀ ਵੀ ਸਿਰ ਤੇ।
ਲਗਾ ਲਗਾ
ਤੂੰ ਮਾਈ ਭੜਕਾਈ ਮਾੜਾ ਜਿਹਾ ਛਤਰੀ ਤੈਨੂੰ ਲਾ ਕੇ ਵਧੀਆ ਬੰਨ ਲਈ।
ਵਰਗਾ ਹੀ ਬੰਨਾਂਗੇ।
ਤੇ ਊਂ ਦਾਣੇ ਦੂਣੇ ਖਾ ਲਏ ਨੇ, ਤੇ ਹੁਣ ਹੁਣੇ ਅੰਦਰ ਕਰੇ ਇਹਨੂੰ ਮੈਂ
ਹੂੰ, ਕਿ ਕਿਤੇ ਲੱਖਣ ਵਾਂਗੂ ਬੰਨ ਕੇ ਤੇ ਜਦੋਂ ਬਾਤਾ ਤੇ ਉੱਡ ਗਏ ਫਿਰ।
ਬਣਾਵਾਂ ਨਾਲ ਕਿ ਬੰਨ ਲੇਗਾ?
ਓ ਯਾਰ, ਓ ਯਾਰ,
ਵਧੀਆ ਬੰਨ ਲਈ ਹਿਸਾਬ ਦੇ ਨਾਲ
ਨਹੀਂ ਬੰਨਾਂਗੇ ਹਿਸਾਬ ਨਾਲ ਹੀ। ਇਹ ਯਾਰ ਤੰਗ ਹੋਇਆ।
ਬੰਨ ਲਾ, ਬੰਨ ਲਾ। ਤੇ ਉਹ ਬੈਠਾ ਤੇ ਕੀ ਆ ਜੇ ਉੱਡੂ ਮੇਰੇ ਨਾਲ, ਛੇਤੀ ਬੰਨ ਬਾਵਾਂ ਉੱਚੀ ਚੱਕ ਕੇ ਛਤਰੀ ਭੜਕਾਈ ਮਾੜਾ ਜਿਹਾ। ਹਾਂ, ਭੜਕਾ ਭੜਕਾ, ਇਹੀ ਫੜ ਕੇ ਵੇਲ ਗਿਆ ਆਪਾਂ, ਹੋਰ ਕੁਛ ਨਹੀਂ ਹੁੰਦਾ ਹੈ। ਚੱਸ ਕਰਦਾ ਬਾਈ, ਛਤਰੀ ਇੰਨੀ ਖੋਲ ਲਾ ਵਾਧੂ, ਬਾਈ ਨਾ ਖੋਲ ਭਾਵੇਂ।
ਨਹੀਂ ਨਹੀਂ, ਇੰਨੀ ਤਾਂ ਖੋਲ ਗਈ।
ਚੱਲ ਖੋਲ ਲਾ ਫਿਰ। ਚਲੋ ਬਾਬੇ, ਕੋਈ ਨੀ, ਦਿਖਾਉਣੇ ਤੁਹਾਨੂੰ ਫਿਰ।
ਬਾਹਰ ਖੋਲ ਕੇ ਆਈ।
ਹਾਏ, ਉੱਡੂਆ ਉੱਡੂਆ।
ਆਇਆ ਆਇਆ, ਟੋਪੀ ਹੈ ਨਾ ਉਹਦੀ ਸਿਰ ਤੇ।
ਹਾਂ ਹਾਂ, ਉਹਨਾਂ ਲਗਾ ਰੀਨਲ ਤਾਂ ਹੈ ਨਹੀਂਗਾ ਇਹ, ਹੈ ਤਾਂ ਲੱਠਾ ਜੀ ਇਹ।
ਉੜਦਾ ਪਤਾ ਕਿੰਨਾ ਉਹ ਪੂਰੀ ਆਇਆ ਆਇਆ, ਲੱਠਾ ਆਇਆ।
ਇਹ ਤਾਂ ਹੀ ਉੱਡ ਲੱਠਾ ਜਿਹਾ, ਤਾਂ ਹੀ ਉੱਡਦਾ ਇਹ ਪੂਰੀ ਦੂਰ ਲੱਠਾ ਤਾਂ।
ਲੱਕੇ ਨੂੰ ਹੋਰ ਕਿਸੇ ਨਾਲ ਕਬੂਤਰੀ ਨੇ ਲਾਇਆ ਹੋਊਗਾ, ਉਹ ਗੱਲ
ਹਾਂ ਹਾਂ, ਲੱਠਾ ਜਿਹਾ।
ਆਇਆ, ਉੱਡੂਗਾ।
ਉੱਡੂ ਉੱਡੂ ਉੱਡੂ। ਮਾੜਾ ਮਾੜਾ ਭੜਕਾਈ ਚੱਲ, ਮਾੜਾ ਮਾੜਾ ਨਾਰਮਲ ਜਿਹਾ ਬਸ।
ਆਇਆ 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 ਆਇਆ।
ਬਾਲਾ ਦਾਣੇ ਇਹਦੇ ਖਾਦੇ ਕਿਤੇ ਇਹ ਔਖਾ ਹੋਈ ਜਾਵੇ ਕਿਤੇ ਮੁੜ ਕੇ।
ਇਹ ਸਪੇਅਰ ਆ, ਫੇਰ
ਹਾਂ, ਸਪੇਅਰ ਹੈ ਇਹ।
ਵੇਖ
ਆਇਆ ਆਇਆ ਆਇਆ
ਐ ਲੋ Kabootar ਆਉਂਦਾ ਹੁੰਦਾ ਨਾ ਵੈਸੇ ਘਰੇ।
ਆਇਆ ਆਇਆ
ਜਿਹਦਾ ਕਿਸੇ ਦਾ ਹੋਇਆ ਯਾਰ ਫਿਰ ਤਾਂ ਇਹ ਇੱਥੇ ਆਪਣੇ ਕੋਲ ਜਮਾ ਹੀ ਨਹੀਂ ਆਉਂਦਾ। ਠੀਕ ਆ, ਇਹ ਕਿਹਦਾ
ਆਇਆ ਆਇਆ।
ਵੀਡੀਓ ਬੰਦ ਕਰ ਪਹਿਲਾਂ।
ਵੀਡੀਓ ਬੰਦ ਕਰ ਦੇਣਾ ਵੀ ਮੈਂ। ਉਹ ਇਹ ਉੱਥੋਂ ਉੱਡ ਕੇ ਕੋਠੀ ਤੋਂ ਤੇ ਆਹ ਚੁੰਡ ਤੱਕ ਬਹਿ ਗਿਆ। ਉਹੋ ਜਿਹੇ ਅਸੀਂ ਵਿਹਲੇ ਆ, ਸਪੇਅਰ ਬੰਨ ਕੇ ਸਾਡਾ ਛਤਰੀ ਤੇ ਅਸੀਂ ਇਸ ਕੰਮ ਤੇ ਹੋ ਗਏ। ਆਊ ਇਹ ਵੇਖੀ ਨੇੜੇ ਕਰੀ ਮਾੜਾ ਦੇ, ਦੇਖੀ ਮਾੜਾ ਇਹਨੂੰ। ਉੱਡ ਗਿਆ ਉੱਡ ਗਿਆ ਉੱਡ ਗਿਆ ਉੱਡ ਗਿਆ, ਇਹ ਹੋ ਗਿਆ, ਇਹ ਇਹ ਉਹ ਉੱਡ ਗਿਆ। ਕਿੱਧਰ ਗਿਆ?
ਬਹਿ ਗਿਆ।
ਕਿੱਥੇ? ਹਰਮਨ ਦੀ ਕੋਠੀ ਤੇ ਬਹਿ ਗਿਆ, ਪੱਕੀ ਗੱਲ ਆ, ਹਰਮਨ ਕੀ ਕੋਠੀ ਤੇ ਬਹਿ ਗਿਆ ਹੋਊਗਾ। ਉਹ ਬੈਠ ਗਿਆ ਹਰਮਨ ਕੀ ਕੋਠੀ ਤੇ, ਉਹ ਬੈਠ ਗਿਆ ਸਾਹਮਣੇ। ਬਸ ਆਪਣਾ ਮੂੰਹ ਪਾ ਲਾ ਕੇ ਨਹੀਂ ਆਉਂਦਾ, ਆਪਣੇ ਕੋਲ ਨਹੀਂ ਆਉਂਦਾ ਨੇ। ਇਹ ਬਾਬੇ ਉਹ ਬੈਠ ਗਿਆ ਸਾਹਮਣੇ। ਨਾ ਜੀ ਨਹੀਂ ਮੁੰਡਿਓ, ਸਪੇਅਰ ਨੂੰ ਲਾ ਦੇ ਆਪਣੇ ਨੂੰ।
ਮੈਂ ਕਿਹਾ ਬਸ ਫੇਰ ਤੰਗ ਕੀਤਾ ਲਾ।
ਇਹ ਤੋਂ ਆਪਾਂ ਹੁਣ ਕੀ ਕਰਾਉਣਾਗਾ, ਤੇ ਇਹਨੂੰ ਥੱਲੇ ਜਾ ਕੇ ਲਾ ਦੇ। ਲੈ ਚੱਲ
ਮੈਂ ਪਹਿਲੀ ਵਾਰ ਇੱਕ ਦੂਸਰੇ ਫੇਰ ਤੋਂ ਬਾਅਦ ਇੱਕ Kabootar ਦੇ ਲਾਇਆ ਸੀਗਾ।
ਲਾ ਕੇ ਦੇ। ਚਲੋ ਕਿਸੇ ਦੇ ਹੋਵੇ, ਆਪਾਂ ਜੇ ਆਪਣੇ ਹਿਸਾਬ ਚ ਆ ਜਾਂਦਾ, ਹਜੇ ਕੋਈ ਪਤਾ ਨਹੀਂ ਆ ਵੀ ਸਕਦਾ, ਪਰ ਡਰਦਾ ਇਹ ਛਤਰੀ ਰੰਗ ਬਰੰਗੀ ਛਤਰੀ ਵਾਲੀ ਹੈ ਨਾ ਇਹ।
ਨਹੀਂ, ਇਹਨੂੰ ਹੀ ਲਾਉਂਦੇ ਆ।
ਜੇ ਹੀ ਮੰਨ ਲਾ ਛਤਰੀ ਆ, ਮੰਨ ਲਾ ਆਪਣੇ ਕੋਲ ਲੱਗੇ, ਜੇ ਆਪਣੇ ਕੋਲ ਲੱਗੇ ਹੁੰਦੇ ਨਾ ਇੱਥੇ, ਇੱਥੇ ਉੱਡਣਾ ਜਾਵੇ ਥੱਲੇ ਆ ਕੇ ਲਾ ਲਈ ਮੈਂ ਕਹਿਣਾ ਤੂੰ।
ਫੇਰ ਤਾਂ ਬਈ ਹੁਣ ਲਿਜਾਵਾਂਗੇ ਥੱਲੇ।
ਜੇ ਆਪਾਂ ਲੱਗੇ ਹੁੰਦੇ ਇੱਥੇ ਐ ਤੇ ਲਾ ਕੇ ਥੱਲੇ ਛੱਡ ਦਿੰਦਾ ਤੂੰ ਤੇ ਸਾਰਿਆਂ ਕੋਲ ਆ ਜਾਂਦਾ ਇਹ।
ਹਾਂ ਹਾਂ,
ਥੱਲੇ ਥੱਲੇ ਸਿੱਧਾ ਆ ਕੇ ਬਹਿੰਦਾ ਜਮਾਂ ਆਰਾਮ ਨਾਲ, ਸਿੱਧਾ ਵਿੱਚ ਆ ਕੇ ਬਹਿੰਦਾ ਇਹ।
ਬਹਿੰਦਾ ਨਾਲੇ ਛਤਰੀ ਛਤਰੀ ਚ, ਛਤਰੀ ਚ ਤਾਂ ਸਦੀ ਸ਼ਾਇਦ ਹੀ ਆਉਂਦਾ।
ਹਾਂ ਬਸ ਹੁਣ ਨਹੀਂ ਆਉਂਦਾ ਫਿਰ ਉਹ। ਚਲੋ ਵੇਹਣੇ ਬਾਬੇ ਕੋਈ ਨਹੀਂ, ਸਪੇਅਰ ਵੀ ਖੋਲ ਲਿਆਂਦਾ ਤੈਨੂੰ ਕਰਦੇ ਅੰਦਰ। ਲਓ ਬਾਬਿਓ, ਤੇ ਆਹ ਕਬੂਤਰੀ ਆਪਣੀ, ਹਨੇਰਾ ਹੋ ਗਿਆ ਬਾਕੀ ਤਾਂ ਵੇਖ ਸਕਦੇ ਤੁਸੀਂ। ਤੇ ਆਹ ਕਬੂਤਰੀ ਜਿਹੜੀ ਆਪਣੀ ਸੀਗੀ ਕਾਂਤਰਾਈ ਵਾਲੀ, ਤੇ ਇਹਨੂੰ ਵੇਖ ਲਈਏ ਦਾਣੇ ਦੂਣੇ ਮਾੜੇ ਮੋਟਾ ਮੂੰਹ ਜਿਹਾ ਮਾਰਿਆ ਇਹਨੇ, ਮੂੰਹ ਜਿਹਾ ਮਾਰਿਆ।
ਦਾਣੇ ਦੂਣੇ ਖਾ ਲਏ ਨੇ। ਚੱਲ ਕੋਈ ਨੀ, ਸੈੱਟ ਜੀ ਹੋ ਗਈ ਮੜੀ।
ਤੇ ਤੈਨੂੰ ਪੁੱਛ ਲਾ ਮੈਂ ਨਾ ਫੋਨ ਲਾ ਕੇ ਉਹਨੂੰ ਵੀ ਆਪਾਂ ਇਹਨੂੰ ਅੰਦਰ ਕਿਹੜੇ ਪਾਸੇ ਕਰੀਏ, ਕੀ ਕਰੀਏ, ਨਾ ਦਾ ਹਨੇਰਾ ਹੋ ਗਿਆ।
ਕਬੂਤਰੀ ਐ, ਕਬੂਤਰੀਆਂ ਵਾਲੀ ਛੱਡਾਂਗੇ, ਪੁੱਛ ਲਾ ਕੇ ਨਾ।
ਹਾਂ ਪੁੱਛ ਲੈਂਦੇ ਆ। ਤੇ ਮੁੰਡਿਆ ਇੱਕ ਤਾਂ ਹੈਗਾ ਹਨੇਰਾ ਨਾ ਹੁਣ, ਤੇ ਸਭ ਤੋਂ ਪਹਿਲਾਂ ਐਂ ਕਰ ਵਿੱਚੋਂ ਦੇ ਕੱਢ ਦੇ ਮੈਟ ਥੱਲੇ ਵਾਲੇ ਚ, ਉਸ ਨੂੰ ਪਿਆਰ ਨਹੀਂ ਤੇ ਇਕੱਲਾ ਮੈਟ ਕੱਢ ਦਿੰਨੇ ਆ।
ਤੇ ਇੱਥੇ ਹੀ ਰੱਖਣੀ ਹੈ?
ਬਸ ਇੱਥੇ ਰੱਖ ਦਾਂਗੇ, ਬਾਹਰ ਭੇੜ ਚੱਲਾਂਗੇ।
ਠੀਕ ਹੈ। ਕਿ ਖੁੱਡੇ 'ਚ ਵੱਡੇ 'ਚ
ਨਹੀਂ ਨਹੀਂ ਇੱਥੇ ਰੱਖ ਦਾਂਗੇ। ਨਿਕਲਿਆ ਮੈਟ, ਉਹ ਭੈਣ ਮਹੀ ਹੈ ਮੈਟ ਨਿਕਲਦਾ ਹੈ।
ਇਹ ਮੈਂ ਮੜੇ ਇੱਕ ਨੂੰ ਚੱਕ ਲਿਆ।
ਬਸ ਨਿਕਲ ਗਿਆ, ਬਸ ਨਿਕਲ ਗਿਆ।
ਜਾਵਾਂ ਤੂੰ
ਕਬੂਤਰੀ ਕੱਢ ਲਿਆ ਤੂੰ ਇਹਨੇ,
ਮੈਂ ਉੱਥੇ ਹੀ ਰੱਖ ਲਾਂਗੇ ਫਿਰ।
ਮੈਟ ਇੱਥੇ ਰੱਖ ਦਿੰਨੇ ਕਿਰੇ ਚੱਲ, ਤੇ ਬਾਹਰ ਭੇੜ ਚੱਲਾਂਗੇ ਤੇ ਕਬੂਤਰੀ ਕੱਢ ਲੈ ਆਪਣੀ।
ਦਾਣੇ ਰੱਖ ਦਈਏ? ਕੋਈ ਨਹੀਂ, ਦਾਣੇ ਟੁੱਗੀ ਤਾਂ ਰੱਖ ਦਾਂਗੇ।
ਹੈ ਵਿੱਚ ਰੱਖ, ਦਾਣੇ ਵਿੱਚ ਰੱਖ ਦਾਂਗੇ ਤੇ ਆਪਾਂ ਆਹ ਟੌਰੀਆ ਲਾ ਚੱਲ ਗਏ ਹਨਾ।
ਇਹ ਬਸ ਹੀ ਡਿੱਗਿਆ ਟਾਂਗੀ ਤੇ ਲੌਂਕ ਗਿਆ ਸੀ।
ਉਹ ਹਨੇਰਾ ਹੋ ਗਿਆ ਸੀ ਨਾ ਤਾਂ ਕਰਕੇ ਚੱਕਰ ਬਣ ਗਿਆ ਇਹਨੂੰ। ਤੇ ਕਬੂਤਰੀ ਕੱਢ ਲਾ, ਮੈਂ ਦਾਣੇ ਮੈਂ ਇਹਨੂੰ ਫੜਾ ਦੇ ਲਿਆ ਤੇ ਕਬੂਤਰੀ ਤੂੰ ਫੜ ਲਾ। ਚੱਲ ਮੈਂ ਦਾਣੇ ਲੈ ਕੇ ਆਉਣਾ। ਦਾਣੇ ਬਾਬੇ ਨੂੰ ਮਾੜਾ ਮੋਟਾ ਮੂੰਹ ਜਿਹਾ ਮਾਰਿਆ ਕੱਲੇ ਬਾਜਰੇ ਇਹਨੂੰ, ਤੇ ਸੁੱਜੀ ਪਈ ਆ ਥੱਲੋਂ ਇਹ ਵੀ, ਤੇ ਉਹਨੇ ਨਹੀਂ ਖਾਦੇ ਨੇ, ਪਰ ਟ੍ਰੀਟਮੈਂਟ ਕਰਨਾ ਪਊ ਹਜੇ ਤੋਂ ਬਾਅਦ ਚ ਇਹਦਾ।
ਰੱਖ ਦੇ ਦਾਣੇ, ਰੱਖ ਦਾਂਗੇ।
ਲਓ ਬਈ, ਲੈ ਵੀ ਛੱਡ ਦੇ ਵਿੱਚ ਕਬੂਤਰੀ।
ਲਓ ਜੀ, ਕਬੂਤਰੀ ਛੱਡਤੀ ਤੇ ਇੱਥੇ ਕੀ ਪਿੰਨ ਪਾ ਦੇ ਤੇ ਬਾਹਰ ਭੇੜ ਦਿਆਂਗੇ ਤੇ ਫਿਰ ਚੱਲਦੇ ਆਂ ਘਰੇ ਆਪਾਂ।
ਪਿੰਨ ਪਾ ਦਈਏ। ਲੋਕ ਲੱਗਦਾ ਬਾਹਰ ਨੂੰ।
ਆਪਣਾ ਲਾਉਣੇ ਆ ਟੌਰੀ ਵਾਲਾ, ਗੁਲਾਬੀ ਟੌਰੀ ਵਾਲਾ ਮੁੰਡਾ ਗਿਆ ਤਾਂ ਨੀਰਜ ਦੀਂਦਾ ਨਹੀਂ, ਉਹ ਜਾਂਦਾ ਤੁਰਿਆ। ਲਾਈਟਾਂ ਬੰਦ ਆਈਆਂ, ਲਾਈਟ ਇੱਕ ਛੱਡੀ ਬਸ। ਤੇ ਮੁੰਡੇ ਲਿਆ ਨੀਮਾ ਕਰ ਤੇ ਲਾ ਗਿਆ ਜਾ। ਟੌਰੀ ਵਾਲਾ ਵੀ ਕਰਤਾ ਅੰਦਰ, ਛਤਰੀ ਟੰਗ ਲਾਤੀ ਆਪਣੀ ਪਰੇ।
ਕਰਾ ਦਈਏ ਦਰਸ਼ਨ।
ਕਿਤੇ ਪਤਾ ਟੌਰੀ ਵਾਲਾ ਆਪਣਾ ਇਹ ਆ ਫਿਰਦਾ ਬਾਬਿਓ, ਤੇ ਆ ਰਿਹਾ ਸਾਹਮਣੇ।
ਹੋ ਬੈਠਾ।
ਠੀਕ ਆ ਮੁੰਡੇ, ਫਿਰ ਚੱਲੀਏ ਘਰੇ ਆਪਾਂ।
ਬਸ ਸੱਟ ਹੈ।
ਤੇ ਬਾਰ ਬੂਰ ਭੇੜ ਦੇ ਕੇ ਨਾ ਆ, ਬਾਹਰ ਭੇੜ ਦੇ ਤੇ ਲਾਈਟ ਚੱਲ ਚੱਲੀ ਜਾਂਦੇ, ਬਾਰ ਬੂਰ ਭੇੜ ਦੇ। ਤੇ ਬਾਬੇ ਚੱਲਦੇ ਆ ਘਰੇ ਤੇ ਚੱਲ ਕੇ ਆਪਣੇ ਲਾਗਿਆਂ ਨੂੰ ਵੀ ਦਾਣੇ ਦਾਣੇ ਪਾਉਣੇ ਆਏ ਵੱਡੇ ਕਬੂਤਰਾਂ ਨੂੰ, ਜਿਹੜੇ ਬਾਜੀ ਵਾਲੇ ਜੀ ਸਾਡੇ।
ਬਾਈ ਵਾਲੇ ਇਹ ਪਹਿਲੀ ਬਾਈ ਆਪਾਂ ਕਿੱਥੇ ਛੱਡਣੀ ਹੈ?
ਤੇ ਆਪਣੀ ਬਾਜੀ ਪਹਿਲੇ ਸੀਗੀ ਇੱਥੇ ਲੂਲ ਬਾਈ,
ਉਹ ਤਾਂ ਚੱਲ ਲੱਕੇ ਛੱਡਣੇ ਆਪਾਂ।
ਉਹ ਲਾ ਕੇ ਫਿਰ ਲੂਲ ਬਾਈ ਛੱਡ ਦਾਂਗੇ, ਰਿਕਾਰਡ ਬਣਾਵਾਂਗੇ।
ਉਹ ਰਿਕਾਰਡ ਬਣਾਉਣਾ ਨਾ, ਰਿਕਾਰਡ ਬਣਾਉਣਾ।
ਰਿਕਾਰਡ ਰਿਕਾਰਡ ਨਹੀਂ ਬਣਾ ਹੀ ਜਾਂਦੇ, ਮਨਪ੍ਰੀਤ ਹੈ ਨਹੀਂ ਅੱਜ, ਨਹੀਂ ਰਿਕਾਰਡ ਬਣ ਹੀ ਜਾਂਦਾ ਅੱਜ।
ਇੱਕ ਤਾਂ ਸਾਈਕਲ ਤੇ ਹੀ ਜਾਵਾਂਗੇ ਲੱਕੇ ਲੈ ਕੇ। ਰਿਕਾਰਡ ਬਣ ਜਾਣਾ ਰਿਕਾਰਡ ਬਣ ਜਾਣਾ ਸੀ ਅੱਜ।
ਹਾਂ ਚੱਲ ਲੰਘ ਮੁੰਡੇ ਬਾਹਰ। ਤੇ ਚਲੋ ਬਾਬੇ ਚੱਲਦੇ ਆ ਘਰੇ ਫਿਰ।
ਰਿਕਾਰਡ ਤਾਂ ਪੂਰਾ ਹੀ ਬਣ ਗਿਆ ਸੀ।
ਆ ਗਏ ਸੀ ਘਰੇ ਤੇ ਪਿੰਨ ਹੈ ਨਹੀਂ ਇੱਥੇ, ਪਿੰਨ ਚੱਲ ਕੋਈ ਚੱਕਰ ਨਹੀਂ। ਤੇ ਦਾਣੇ ਮੈਨੂੰ ਘਰਦੇ ਨੇ ਪਾਤੇ ਸੀ ਕਬੂਤਰਾਂ ਨੂੰ ਹਨਾ, ਤੇ ਪਾਣੀ ਪੂਣੀ ਓਕੇ ਹੀ ਹੈ। ਤੇ ਚਲੋ ਫਿਰ ਰੋਟੀ ਰੂਟੀ ਖਾ ਲਈ ਆਪ ਤੇ ਫਿਰ ਚੱਲਣਾ ਉਧਰ ਨਾ। ਤੇ ਤੁਹਾਨੂੰ ਆ ਪਿੰਨ ਤੇ ਆ ਗਿਆ ਆ ਰਿਹਾ। ਲਓ ਜੀ, ਪਿੰਨ ਵੀ ਪਾਤਾ ਤੇ ਖਾ ਲਈ ਰੋਟੀ ਰਾਟੀ ਤੇ ਫਿਰ ਬਹਿਣੇ ਹੈਗੇ, ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਸ਼ੇਅਰ। ਹਾਂਜੀ ਮੇਰੇ ਵੀਰੋ, ਤੇ ਕਰਦੀ ਮੈਂ ਵੀਡੀਓ ਦੀ ਐਂਡਿੰਗ। ਤੇ ਜਿਵੇਂ ਤੁਸੀਂ ਵੇਖਿਆ ਅੱਜ ਵੀਡੀਓ ਓਡੀ ਖਾਸ ਵੀ ਸੀ ਤੇ ਹੈ ਵੀ ਨਹੀਂ ਸੀ। ਚਲੋ ਬਾਹਲੀਆਂ ਗੱਲਾਂ ਨਹੀਂ ਕਰਦੇ, ਠੀਕ ਆ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਰੱਬ ਰਾਖਾ, ਬਾਏ ਬਾਏ ਸਾਰੇ ਵੀਰਾਂ ਨੂੰ।